PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਨਵ ਨਿਯੁਕਤ ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ ਦਾ ਡਿਵੀਜ਼ਨ ਧਾਰੀਵਾਲ ਵਿਖੇ ਪਹੁੰਚਣ ਤੇ ਸਬ ਡਿਵੀਜ਼ਨ ਪ੍ਰਧਾਨ ਦਵਿੰਦਰ ਸਿੰਘ ਵੜੈਚ ਦੀ ਅਗਵਾਈ ਹੇਠ ਸਰੋਪਾ ਪਾ ਕੇ ਅਤੇ ਧਾਰਮਿਕ ਤਸਵੀਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਿਵੀਜ਼ਨ ਸੁਪਰਡੈਂਟ ਮੈਡਮ ਬਲਵਿੰਦਰ ਕੌਰ, ਗੁਰਮੁਖ ਸਿੰਘ ਪ੍ਰਧਾਨ ਕਲਾਨੌਰ, ਮੁਖਵਿੰਦਰ ਸਿੰਘ ਖਾਲਸਾ, ਹਰਿੰਦਰ ਸਿੰਘ ਕਲੇਰ ਅਤੇ ਹੋਰ ਬੁਲਾਰਿਆਂ ਨੇ ਕਿਹਾ ਕਿ ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ ਨੇ ਜਥੇਬੰਦੀ ਦੇ ਵੱਖ-ਵੱਖ ਅਹੁਦਿਆਂ ਤੇ ਰਹਿੰਦੇ ਹੋਏ ਹਮੇਸ਼ਾ ਮੁਲਾਜ਼ਮਾਂ ਦੀਆਂ ਮੰਗਾਂ ਹੱਲ ਕਰਾਉਣ ਲਈ ਯਤਨਸ਼ੀਲ ਰਹੇ ਹਨ, ਜਦ ਕਿ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਹਾਈ ਕਮਾਂਡ ਨੂੰ ਅਹਿਮ ਜ਼ਿੰਮੇਵਾਰੀ ਸੌਂਪਦੇ ਹੋਏ ਸੂਬਾ ਸਕੱਤਰ ਦਾ ਅਹੁਦਾ ਦੇ ਕੇ ਨਿਵਾਜਿਆ ਹੈ। ਸਾਥੀਆਂ ਨੇ ਕਿਹਾ ਕਿ ਉਹ ਹਮੇਸ਼ਾ ਹੀ ਸੁਖਵਿੰਦਰ ਸਿੰਘ ਗਿੱਲ ਦੇ ਨਾਲ ਚਟਾਨ ਵਾਂਗ ਖੜੇ ਰਹਿਣਗੇ। ਨਵ ਨਿਯੁਕਤ ਸੂਬਾ ਸਕੱਤਰ ਸੁਖਵਿੰਦਰ ਸਿੰਘ ਗਿੱਲ ਨੇ ਸਮੁੱਚੇ ਸਾਥੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਚੌਵੀ ਘੰਟੇ ਮੁਲਾਜ਼ਮ ਸਾਥੀਆਂ ਦੇ ਨਾਲ ਖੜੇ ਹਨ ਅਤੇ ਜਦੋਂ ਵੀ ਕੋਈ ਮੁਲਾਜ਼ਮ ਸਾਥੀ ਯਾਦ ਕਰਨਗੇ, ਉਹ ਉੱਥੇ ਪਹੁੰਚ ਜਾਵੇਗਾ। ਇਸ ਮੌਕੇ ਤੇ ਐਚਡੀਐਮ ਜਸਵਿੰਦਰ ਸਿੰਘ, ਗੁਰਮੀਤ ਸਿੰਘ ਕਲੇਰ, ਹਲਕਾ ਸਹਾਇਕ ਮੈਡਮ ਈਰਾ ਦੇਵੀ, ਨਰਿਪਜੀਤ ਸਿੰਘ ਜਈ, ਬਿਕਰਮਜੀਤ ਸਿੰਘ, ਸੁਖਬੀਰ ਸਿੰਘ ਕਲੇਰ, ਸੁਰਿੰਦਰ ਸਿੰਘ ਮਸਾਣਾ, ਜਵਾਹਰ ਸਿੰਘ ਕਲੇਰ, ਤਜਿੰਦਰ ਸਿੰਘ ਸੀਸੀ, ਰਜਿੰਦਰ ਸਿੰਘ ਰਣੀਆਂ, ਮਨਿੰਦਰ ਸਿੰਘ ਜਈ ਤੋਂ ਇਲਾਵਾ ਵੱਡੀ ਗਿਣਤੀ 'ਚ ਮੁਲਾਜ਼ਮ ਹਾਜ਼ਰ ਸਨ। ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਬਾਰੇ, ਸੁਖਵਿੰਦਰ ਸਿੰਘ ਗਿੱਲ ਜੀ ਬਾਰੇ, ਇਹਨਾਂ ਦੇ ਬਾਰੇ ਕਿਹਾ ਜਾਏ ਤੇ ਬਹੁਤ ਹੀ ਮਿਹਨਤੀ ਆਪਣੀ ਮਤਲਬ ਯੂਨੀਅਨ ਦੇ ਇੱਕ ਵਰਕਰ ਸੀ। ਬਹੁਤ ਹੀ ਜ਼ਿਆਦਾ ਇਹਨਾਂ ਨੇ ਲਗਨ ਦੇ ਨਾਲ ਕੰਮ ਕੀਤਾ, ਤਾਂ ਹੀ ਇਹਨਾਂ ਨੂੰ ਅੱਜ ਮਤਲਬ ਪੰਜਾਬ ਸੂਬਾ ਪ੍ਰਧਾਨ ਦਾ ਅਹੁਦੇ ਦੇ ਨਾਲ ਨਿਵਾਜਿਆ ਗਿਆ ਹੈ। ਤੇ ਅੱਗੇ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਇਸੇ ਤਰ੍ਹਾਂ ਹੀ ਸੰਭਾਲਣ ਤੇ ਆਪਣੀ ਲਗਨ ਦੇ ਨਾਲ ਕੰਮ ਕਰਦੇ ਰਹਿਣ। ਇਹਨਾਂ ਨੂੰ ਇੱਕ ਵਾਰ ਫਿਰ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਅੱਜ ਸਾਡੇ ਵਿੱਚ ਸਾਡੇ ਮਾਨਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ, ਜਿਨ੍ਹਾਂ ਨੂੰ ਪੰਜਾਬ ਦਾ ਕਰਮਚਾਰੀ ਦਲ ਦਾ ਸਕੱਤਰ ਲਾਇਆ ਗਿਆ ਹੈ, ਇਸ ਖੁਸ਼ੀ ਦੇ ਮੌਕੇ ਤੇ ਆਪਾਂ ਡਿਵੀਜ਼ਨ ਧਾਰੀਵਾਲ ਦੇ ਵਿੱਚ ਸਾਰੇ ਹੀ ਜੋ ਕਰਮਚਾਰੀ ਦਲ ਦੇ ਮੈਂਬਰ ਸਾਹਿਬਾਨ ਔਰ ਸਾਡੇ ਕਲੈਰੀਕਲ ਸਟਾਫ ਦੇ ਜਿੰਨੇ ਵੀ ਮੈਂਬਰ ਸਾਹਿਬਾਨ, ਉਹ ਸਾਰਿਆਂ ਨੇ ਗਿੱਲ ਸਾਹਿਬ ਨੂੰ ਸਨਮਾਨਿਤ ਕੀਤਾ ਹੈ। ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਦਾਸ ਦਵਿੰਦਰ ਸਿੰਘ, ਸਬ ਡਿਵੀਜ਼ਨ ਧਾਰੀਵਾਲ ਪ੍ਰਧਾਨ, ਡਿਵੀਜ਼ਨ ਮੀਤ ਪ੍ਰਧਾਨ, ਅਕਾਲ ਪੁਰਖ ਦੇ ਚਰਨਾਂ ਵਿੱਚ ਇਹ ਬੇਨਤੀ ਕਰਦਾ ਹਾਂ ਕਿ ਗਿੱਲ ਸਾਹਿਬ ਨੂੰ ਦਿਨ ਦੁੱਗਣੀਆਂ ਅਤੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰ ਹਰਿੰਦਰ ਸਿੰਘ ਕਲੇਰ, ਡਿਵੀਜ਼ਨ ਸਲਾਹਕਾਰ ਜੋ ਸੁਖਵਿੰਦਰ ਸਿੰਘ ਗਿੱਲ ਨੂੰ ਸੂਬਾ ਸਕੱਤਰ ਲਗਾਇਆ ਗਿਆ ਹੈ, ਬਹੁਤ ਬਹੁਤ ਵਧਾਈ ਦਿੰਦੇ ਹਾਂ ਅਸੀਂ ਤੇ ਜੋ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਇਹਦੇ ਲਈ ਇਹਨਾਂ ਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਪੂਰੀ ਤਨਦੇਹੀ ਨਾਲ ਕੋਈ ਵੀ ਪੰਜਾਬ ਦਾ ਕਿਸੇ ਵੀ ਕਰਮਚਾਰੀ ਦਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਕਿਉਂਕਿ ਜ਼ਿੰਮੇਵਾਰੀ ਜੋ ਹੁੰਦੀ ਆ ਸੂਬਾ ਸਕੱਤਰ ਦੀ, ਬਹੁਤ ਇੱਕ ਅਹਿਮ ਅਹੁਦਾ ਹੁੰਦਾ। ਉਹਨੂੰ ਸੋਚਦੇ ਹੋਏ ਇਹਨਾਂ ਨੂੰ ਹੁਣ ਜੋ ਪੂਰੀ ਯੂਨੀਅਨ ਨੇ ਸ- ਪ੍ਰਧਾਨ ਸਾਹਿਬ ਸਰ ਸਹਾਇਪੁਰੀ ਸਾਹਿਬ ਨਾਲ ਜੋ ਇਹਨਾਂ ਨੂੰ ਜ਼ਿੰਮੇਵਾਰੀ ਲਗਾਈ ਆ, ਉਹਨੂੰ ਆਪਣੀ ਤਨਦੇਹੀ ਨਾਲ ਨਿਭਾਉਣਗੇ। ਅਸੀਂ ਆਪਣੇ ਵੱਲੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਦਿਨ ਦੂਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ ਤੇ ਚੜ੍ਹਦੀ ਕਲਾ 'ਚ ਬਖਸ਼ਣ। ਇੱਕ ਵਾਰੀ ਫੇਰ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਖਵਿੰਦਰ ਸਿੰਘ ਗਿੱਲ, ਸੂਬਾ ਸਕੱਤਰ, ਸਰਕਲ ਸਕੱਤਰ ਤੇ ਡਿਵੀਜ਼ਨ ਪ੍ਰਧਾਨ। ਮੈਂ ਸਮੂਹ ਕਰਮਚਾਰੀ ਦਲ ਦੇ ਸੂਬਾ ਕਮੇਟੀ ਦਾ, ਸਰਦਾਰ ਵੇਦ ਸਿੰਘ ਸਹਾਈਪੁਰ ਸਾਹਿਬ, ਜਨਰਲ ਸਕੱਤਰ ਹਰਦੇਵ ਸਿੰਘ ਨਾਗੋ ਨਾਗੋਕੇ ਦਾ, ਸਮੂਹ ਪੰਜਾਬ ਕਮੇਟੀ ਦਾ, ਸਰਕਲ ਗੁਰਦਾਸਪੁਰ ਦੇ ਸਮੂਹ ਸਾਥੀ ਸਾਹਿਬਾਨਾਂ ਦਾ, ਖਾਸ ਤੌਰ ਤੇ ਡਿਵੀਜ਼ਨ ਧਾਰੀਵਾਲ ਦੇ ਜਿੰਨੇ ਵੀ ਸਮੂਹ ਮੁਲਾਜ਼ਮ ਸਾਥੀ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੀ ਸੇਵਾ ਮੈਨੂੰ ਇਹਨਾਂ ਸਾਥੀਆਂ ਨੇ ਸੌਂਪੀ ਗਈ ਆ, ਮੈਂ ਵਿਸ਼ਵਾਸ ਦਿਵਾਉਂਦਾ ਸਾਥੀਆਂ ਨੂੰ ਕਿ ਉਹ ਸੇਵਾ ਮੈਂ ਤਨਦੇਹੀ ਨਾਲ ਤੇ ਇਮਾਨਦਾਰੀ ਨਾਲ ਪੂਰੀ ਤਰ੍ਹਾਂ ਨਿਭਾਵਾਂਗਾ। ਬਹੁਤ ਇੱਕ ਵਾਰ ਫਿਰ ਸਮੂਹ ਸਾਥੀ ਸਾਹਿਬਾਨਾਂ ਦਾ, ਪੱਤਰਕਾਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।